ਇੱਥੇ ਇੱਕ ਜ਼ਮੀਨ ਦਾ ਰੌਲਾ ਹੈ ਜੀ। ਇਹ ਜ਼ਮੀਨ ਦਾ ਰੌਲਾ ਕੋਈ ਪਿੰਡ ਦੀਆਂ ਆਪਸੀ ਦੋ ਧਿਰਾਂ ਦੇ ਵਿਚਾਲੇ ਨਹੀਂ, ਬਲਕਿ ਇਹ ਪਿੰਡ ਦਾ ਰੌਲਾ ਹੈ ਜਿਹੜਾ ਉਹ ਪ੍ਰਸ਼ਾਸਨ ਦੇ ਨਾਲ ਹੈ।
ਮੈਨੂੰ ਕਹਿੰਦਾ ਵੀ ਅਸੀਂ ਹੁਣੇ ਚੱਲੇ ਹਾਂ ਕਬਜ਼ਾ ਲੈਣ।
ਅੱਛਾ।
ਹਾਂ, ਅਸੀਂ ਕਿਹਾ ਵੀ ਆ ਜਾਓ। ਇੱਥੇ ਆ ਗਿਆ ਨਾਲ ਦੀ ਨਾਲ ਹੀ ਪ੍ਰਸ਼ਾਸਨ ਲੈ ਕੇ।
ਅੱਛਾ।
ਇੱਥੇ ਕੰਧ ਕੱਢਣ ਲੱਗ ਗਏ, ਸੂਤ ਬੰਨ੍ਹ ਲਿਆ ਇਹਨਾਂ ਨੇ।
ਹੂੰ।
ਅਸੀਂ ਕਿਹਾ ਵੀ ਸੂਤ ਅਸੀਂ ਬੰਨ੍ਹਣ ਨਹੀਂ ਦਿੰਦੇ ਵੀਡੀਓ ਸਾਹਿਬ, ਇੱਥੇ ਨੁਕਸਾਨ ਹੋ ਗਿਆ, ਤੁਸੀਂ ਜ਼ਿੰਮੇਵਾਰ ਆ ਜੇ ਕੋਈ ਬੰਦਾ ਮਰ ਗਿਆ ਤਾਂ।
ਜਦੋਂ ਮਤਲਬ ਪੰਚਾਇਤਾਂ ਭੰਗ ਹੋ ਜਾਂਦੀਆਂ, ਉਸ ਤੋਂ ਬਾਅਦ ਪ੍ਰਬੰਧ ਲੱਗਿਆ, ਪਰ ਸਾਡੇ ਕੋਲੇ ਤਾਂ ਕੋਈ ਲਿਖਤੀ ਰੂਪ ਐਪਲੀਕੇਸ਼ਨ ਨਹੀਂ ਆਈ ਵੀ ਫਲਾਣੇ ਬੰਦੇ ਨੇ।
ਤੁਹਾਨੂੰ ਕੋਈ ਨੋਟਿਸ ਨਹੀਂ ਆਇਆ?
ਨਾ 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 ਹੀ ਕਿਸੇ ਪਿੰਡ ਦੇ ਬੰਦੇ ਤੇ ਕੋਈ ਦਸਤਖਤ ਵਗੈਰਾ ਜਾਂ ਕੋਈ ਕਿਸੇ ਨੇ ਐਪਲੀਕੇਸ਼ਨ ਦਿੱਤੀ ਹੋਵੇ। ਐਪਲੀਕੇਸ਼ਨ ਦੇਣੀ ਤਾਂ ਪੰਚਾਇਤ ਹੀ ਦਿੰਦੀ ਜੀ।
ਚੇਤਾਵਨੀ ਹੈ ਮੈਨੂੰ ਪ੍ਰਸ਼ਾਸਨ ਨੂੰ ਮੇਰੀ ਇਹ ਤੁਹਾਡੇ ਰਾਹੀਂ, ਜੇ ਇਸ ਪਰਿਵਾਰ ਨਾਲ ਧੱਕਾ ਕੀਤਾ, ਅਸੀਂ ਇੱਥੇ ਕੁਰਬਾਨੀ ਦੇਣ ਨੂੰ ਵੀ ਤਿਆਰ ਹਾਂ, ਅਸੀਂ ਪਿੱਛੇ ਨਹੀਂ ਹਟਾਂਗੇ। ਇਹ ਸੀਆਈਡੀ ਤਾਂ ਤੁਹਾਨੂੰ ਮੈਂ ਇਹ ਦੱਸਦਾ, ਸੀਆਈਡੀ ਤਾਂ ਏਡੀ ਬੜੀ ਤਕੜੀ ਹੈ ਇਹਨਾਂ ਦੀ ਕਿ ਜੇ ਸਾਡੇ ਕਿਸੇ ਜਥੇਬੰਦੀ ਵਾਲੇ ਦੇ ਵੀ ਕਿਤੇ ਪ੍ਰੋਗਰਾਮ ਹੋਵੇ ਨਾ, ਉਹਦਾ ਵੀ ਤਰੀਕ ਦਾ ਡੇਟ ਦਾ ਖਿਆਲ ਰੱਖਦੇ ਆ ਪੂਰਾ ਵੀ ਆ ਜਦੋਂ ਇਹ ਯੂਨੀਅਨ ਵਾਲੇ ਪਾਸੇ ਹੋਣਗੇ।
ਨਹੀਂ ਤੇ ਪੰਚਾਇਤ ਨੇ ਇੱਕ ਕੋਈ ਮਤਾ ਇਹਨਾਂ ਦੇ ਹੱਕ 'ਚ ਪਾ ਕੇ ਤੇ ਪੰਚਾਇਤ ਪ੍ਰਸ਼ਾਸਨ ਨੂੰ ਰੋਕ ਸਕਦੀ ਹੈ, ਕੋਈ ਮਤਾ ਨਹੀਂ ਪਾਇਆ?
ਪੰਚਾਇਤ ਇਹਨਾਂ ਪਤਾ ਕੀ ਕੀਤਾ ਜੀ, ਜਦੋਂ ਇਲੈਕਸ਼ਨ ਹੋਣਾ ਸੀ ਅਜੇ ਪੰਚਾਇਤ ਦਾ ਤੇ ਪ੍ਰਬੰਧਕ ਲੱਗਿਆ ਹੁੰਦਾ, ਪ੍ਰਬੰਧਕ ਤੋਂ ਇਹਨਾਂ ਮਤਾ ਪਵਾਇਆ।
ਅੱਛਾ।
ਹਾਂ, ਨਾ ਨਵੇਂ ਸਰਪੰਚ ਤੋਂ ਪਵਾਇਆ, ਨਾ ਪੁਰਾਣੇ ਤੋਂ ਪਵਾਇਆ, ਪ੍ਰਬੰਧਕ ਤੋਂ ਮਤਾ ਪਵਾਇਆ ਇਹਨਾਂ।
ਵੀਡੀਓ ਵਾਰ-ਵਾਰ ਮਤਲਬ ਉਹਨੂੰ ਨੋਟਿਸ ਆ ਰਹੇ ਆ, ਉਹ ਕੋਰਟ ਦੇ ਵਿੱਚ ਪੇਸ਼ ਨਹੀਂ ਹੋ ਰਿਹਾ। ਉਹ ਕਹਿੰਦਾ ਵੀ ਮੈਂ ਕਬਜ਼ਾ ਕਰਕੇ ਕੰਧ ਕੱਢ ਕੇ ਫੇਰ ਜਾਣਾ।
ਮੰਤਰੀ ਤਾਂ ਕਹਿੰਦੇ ਸੀ ਅਸੀਂ ਨਜਾਇਜ਼ ਕਬਜ਼ੇ ਛਡਾਵਾਂਗੇ, ਤਾਂ ਆਪ ਹੀ ਕਬਜ਼ੇ ਕਰੀ ਜਾਂਦੇ। ਸਤਿ ਸ਼੍ਰੀ ਅਕਾਲ ਜੀ, ਲਿਵ ਔਨ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਅਸੀਂ ਪਿੰਡ ਵਾਣਵਾਲਾ ਦੇ ਵਿੱਚ ਪਹੁੰਚੇ ਹੋਏ ਹਾਂ। ਇਹ ਪਿੰਡ ਲੰਬੀ ਦੇ ਨੇੜੇ ਪੈ ਜਾਂਦਾ ਹੈ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਹੈ। ਇੱਥੇ ਇੱਕ ਜ਼ਮੀਨ ਦਾ ਰੌਲਾ ਹੈ ਜੀ। ਇਹ ਜ਼ਮੀਨ ਦਾ ਰੌਲਾ ਕੋਈ ਪਿੰਡ ਦੀਆਂ ਆਪਸੀ ਦੋ ਧਿਰਾਂ ਦੇ ਵਿਚਾਲੇ ਨਹੀਂ, ਬਲਕਿ ਇਹ ਪਿੰਡ ਦਾ ਰੌਲਾ ਹੈ ਜਿਹੜਾ ਉਹ ਪ੍ਰਸ਼ਾਸਨ ਦੇ ਨਾਲ ਹੈ। ਇੱਕ ਕਿਸਾਨ ਜਿਹਨੇ ਉੱਨੀ ਸੌ ਇਕਾਹਠ ਤੋਂ ਇੱਕ ਜ਼ਮੀਨ ਹੈ ਜਿਹੜੀ ਉਹ ਵਾਹ ਰਿਹਾ ਸੀ, ਪਰ ਭਰੱਪੇ ਦੇ ਤੌਰ ਤੇ ਲਾ ਲਓ ਜਾਂ ਪਿੰਡ ਦੀ ਪੰਚਾਇਤ ਨੂੰ ਇੱਕ ਜਿਹੜੀ ਆਪਣੀ ਜ਼ਮੀਨ ਹੈ ਉਹ ਤਬਾਦਲੇ ਦੇ ਰੂਪ ਦੇ ਵਿੱਚ ਗਰਾਊਂਡ ਨੂੰ ਦੇ ਦਿੰਦਾ, ਪਿੰਡ ਦੇ ਸਕੂਲ ਦੇ ਗਰਾਊਂਡ ਨੂੰ ਉਹ ਜ਼ਮੀਨ ਦੇ ਦਿੰਦਾ, ਪਰ ਅੱਜ ਪ੍ਰਸ਼ਾਸਨ ਉਹਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਨੂੰ ਫਿਰਦਾ। ਹਾਲਾਂਕਿ ਇਹ ਜ਼ਮੀਨ ਹੈ ਜਿਹੜੀ ਉਹ ਪੰਚਾਇਤੀ ਦੇ ਨਾਲ ਵਟਾਈ ਸੀ। ਕੀ ਪੂਰਾ ਮਾਮਲਾ ਹੈ, ਬਾਪੂ ਜੀ ਮੇਰੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਹਿਤਾ ਸਿੰਘ
ਜੀ। ਇਹ ਜਿਹੜੀ ਜ਼ਮੀਨ ਦਾ ਰੌਲਾ ਹੈ, ਇਹ ਤੁਹਾਡੀ ਜ਼ਮੀਨ ਦਾ ਰੌਲਾ ਹੈ ਜੀ, ਤੇ ਕਿੰਨੀ ਇਹ ਜਗ੍ਹਾ ਹੈ ਤੇ ਕੀ ਪੂਰਾ ਮਾਮਲਾ ਕੀ ਹੈ?
ਇਹ ਜੀ ਮੇਰੇ ਤਾਇਆ ਜੀ ਸਰਦਾਰ ਪ੍ਰੀਤਮ ਸਿੰਘ ਜ਼ਮੀਨ ਵਾਹੁੰਦੇ ਸੀ।
ਅੱਛਾ ਜੀ।
ਉਹਨਾਂ ਨੇ ਕੁਝ ਲੰਬਾ ਸਮਾਂ ਪਹਿਲਾਂ ਕੋਈ ਆਪਸ ਵਿੱਚ ਪੰਚਾਇਤਾਂ ਦੇ ਵਿੱਚ ਕੱਚਾ ਤਬਾਦਲਾ ਕੀਤਾ, ਉਹਦੇ 'ਚ ਕੋਈ ਐਡਾ ਜ਼ਿਆਦਾ ਲਿਖਤੀ ਰੂਪ ਹੈ ਨਹੀਂਗਾ।
ਕੱਚਾ ਤਬਾਦਲਾ
ਠੀਕ ਹੈ ਜੀ।
ਉਦੋਂ ਤੋਂ ਲੈ ਕੇ ਪਹਿਲਾਂ ਉਹ ਜ਼ਮੀਨ ਵੀ ਸਾਰੀ ਵਾਹੁੰਦੇ ਰਹੇ, ਪਰ ਜਦੋਂ ਮੰਨ ਲਓ ਕੋਈ ਅੱਜ ਤੋਂ ਤੀਹ ਕੁ ਸਾਲ ਪਹਿਲਾਂ ਅੰਦਾਜ਼ਾ ਕੋਈ ਅਠਾਨਵੇਂ ਦੇ ਦਹਾਕੇ ਦੌਰਾਨ ਉਸ ਵਕਤ ਗਰਾਊਂਡ ਬਣਾਉਣਾ ਸੀਗਾ।
ਅੱਛਾ।
ਤੇ ਉਦੋਂ ਦੀ ਪੰਚਾਇਤ ਨੇ ਫੇਰ ਦੁਬਾਰਾ ਕਿਹਾ ਵੀ ਹੁਣ ਤੁਸੀਂ ਮਤਲਬ ਇਹ ਜਿਹੜੀ ਜ਼ਮੀਨ ਆ ਗਰਾਊਂਡ ਨੂੰ ਛੱਡ ਦਿਓ, ਕਿ ਉਹ ਜ਼ਮੀਨ ਛੱਡਣੀ ਆ। ਅਸੀਂ ਕਿਹਾ ਵੀ ਜੋ ਸਾਡੇ ਬਜ਼ੁਰਗਾਂ ਦਾ ਫੈਸਲਾ ਹੋਇਆ ਉਹਦੇ ਮੁਤਾਬਕ ਹੀ ਅਸੀਂ ਪੱਕੇ ਆ। ਪਰ ਮੰਨ ਲਾ ਅੱਜ ਤੱਕ ਕੋਈ ਜ਼ਮੀਨ ਦਾ ਰੈਂਟ ਨਹੀਂ, ਕੁਛ ਨਹੀਂ, ਅਸੀਂ ਬਾਹਰ ਆਏ ਸੀਗੇ। ਪਰ ਹੁਣ ਪਿੱਛੇ ਜਦੋਂ ਪੰਦਰਾਂ ਦਸ ਨੂੰ ਪੰਚਾਇਤਾਂ ਨਵੀਆਂ ਬਣੀਆਂ, ਉਸ ਵਕਤ ਉਸ ਤੋਂ ਇੱਕ ਮਹੀਨਾ ਬਾਅਦ ਬੀਡੀਓ ਨੇ ਇੱਕ ਮਤਾ ਲਿਆਂਦਾ ਕਿ ਮਤਲਬ ਇਹ ਜ਼ਮੀਨ ਮੈਂ ਗਰਾਊਂਡ ਨੂੰ ਦੇਣੀ ਆ। ਉਹਨੇ ਉਹ ਗਰਾਊਂਡ ਵਾਲੀ ਕੰਧ ਢਾਹ ਕੇ ਅੱਗੇ ਵਧਣਾ ਸ਼ੁਰੂ ਕੀਤਾ, ਪਰ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਇਹ ਕੰਮ ਗਲਤ ਆ, ਸਾਡਾ ਪਹਿਲਾਂ ਦਾ ਜਿਵੇਂ ਚੱਲਿਆ ਆ ਰਿਹਾ ਉਸੇ ਤਰ੍ਹਾਂ ਚੱਲੀ ਜਾਣ ਦਿਓ, ਜੇ ਤੁਸੀਂ ਇਹ ਜ਼ਮੀਨ ਰੋਕਣੀ ਆ ਤਾਂ ਫਿਰ ਸਾਨੂੰ ਉਹ ਜ਼ਮੀਨ ਛੱਡ ਦਿਓ। ਉਸ ਵਕਤ ਪਿੰਡ ਦੇ ਲੋਕਾਂ ਨੇ, ਹੋਰ ਜਿਹੜੇ ਪਤਵੰਤੇ ਸੱਜਣ ਸੀ ਜਾਂ ਮੌਕੇ ਦੀ ਪੰਚਾਇਤ ਸੀ, ਉਹਨਾਂ ਨੇ ਵੀ ਉਸ ਚੀਜ਼ ਨੂੰ ਸਮਝਾਇਆ, ਪਰ ਉਹ ਇਸ ਗੱਲ ਤੋਂ ਬਾਜ ਨਹੀਂ ਆਇਆਗਾ। ਹੁਣ ਮੰਨ ਲਓ ਇਹ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਸ ਤਰ੍ਹਾਂ ਪਹਿਲਾਂ ਚੱਲਿਆ ਆ ਰਿਹਾ ਉਸੇ ਤਰ੍ਹਾਂ ਹੀ ਚੱਲੀ ਜਾਵੇ। ਸਾਡਾ ਇਹ ਜਿਹੜਾ ਮਾਮਲਾ ਕੋਰਟ ਅਧੀਨ ਆ, ਸਮਝ ਗਏ, ਇਹ ਜੱਜ ਦਲਸ਼ਾਨ ਕੌਰ ਦੇ ਮਲੋਟ, ਪਰ ਹਾਈ ਕੋਰਟ ਨੇ ਵੀ ਇਸ ਨੂੰ ਡਾਇਰੈਕਸ਼ਨ ਦਿੱਤੀ ਹੋਈ ਆ। ਵੀਡੀਓ ਵਾਰ-ਵਾਰ ਮਤਲਬ ਉਹਨੂੰ ਨੋਟਿਸ ਆ ਰਹੇ ਆ, ਉਹ ਕੋਰਟ ਦੇ ਵਿੱਚ ਪੇਸ਼ ਨਹੀਂ ਹੋ ਰਿਹਾ। ਉਹ ਕਹਿੰਦਾ ਵੀ ਮੈਂ ਕਬਜ਼ਾ ਕਰਕੇ ਕੰਧ ਕੱਢ ਕੇ ਫੇਰ ਜਾਣਾ ਹੈ।
ਨਹੀਂ, ਪਿੰਡ ਦੇ ਵਿੱਚੋਂ ਪੰਚਾਇਤ ਦੇ ਵੱਲੋਂ ਕਿਸੇ ਨੇ ਉਹਨੂੰ ਸ਼ਿਕਾਇਤ ਕੀਤੀ ਸੀ ਜਾਂ ਕੋਈ ਦਿੱਕਤ ਪਰੇਸ਼ਾਨੀ ਸੀ? ਉਹ ਸਿੱਧਾ ਕਿਵੇਂ ਕਿਸੇ ਪਿੰਡ ਦੇ ਵਿੱਚ ਐਂਟਰ ਕਰ ਸਕਦੇ?
ਉਹ ਜੀ ਐ ਪ੍ਰਬੰਧ ਲੱਗਿਆ ਹੋਇਆ, ਜਦੋਂ ਮਤਲਬ ਪੰਚਾਇਤਾਂ ਭੰਗ ਹੋ ਜਾਂਦੀਆਂ ਉਸ ਤੋਂ ਬਾਅਦ ਪ੍ਰਬੰਧ ਲੱਗਿਆ, ਪਰ ਸਾਡੇ ਕੋਲੇ ਤਾਂ ਕੋਈ ਲਿਖਤੀ ਰੂਪ ਐਪਲੀਕੇਸ਼ਨ ਨਹੀਂ ਆਈ ਵੀ ਫਲਾਣੇ ਬੰਦੇ ਨੇ।
ਤੁਹਾਨੂੰ ਕੋਈ ਨੋਟਿਸ ਨਹੀਂ ਆਇਆ?
ਨਾ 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 ਹੀ ਕਿਸੇ ਪਿੰਡ ਦੇ ਬੰਦੇ ਤੇ ਕੋਈ ਦਸਤਖਤ ਵਗੈਰਾ ਜਾਂ ਕੋਈ ਕਿਸੇ ਨੇ ਐਪਲੀਕੇਸ਼ਨ ਦਿੱਤੀ ਹੋਵੇ। ਐਪਲੀਕੇਸ਼ਨ ਦੇਣੀ ਤਾਂ ਪੰਚਾਇਤ ਹੀ ਦਿੰਦੀ ਜੀ। ਉਹ ਪੰਚਾਇਤ ਨੇ ਤਾਂ ਮਤਲਬ ਪਿੱਛੇ ਮੈਂ ਪੰਚਾਇਤ 'ਚ ਮੈਂਬਰ ਆਪ ਹੀ ਸੀਗਾ, ਸਾਡੇ ਵੱਲੋਂ ਮਤਲਬ ਪ੍ਰਬੰਧ ਚੱਲਦਾ ਸੀਗਾ। ਅੱਛਾ, ਉਸ ਤੋਂ ਮਤਲਬ ਇਹ ਪਹਿਲਾਂ ਤੋਂ ਹੀ ਮਤਲਬ ਇਹ ਇਹ ਚੀਜ਼ਾਂ ਦਾ ਤਾਂ ਕੋਈ ਸਾਡੇ ਦਿਮਾਗ 'ਚ ਤਾਂ ਹੈ ਨਹੀਂਗਾ ਕੋਈ ਪੋਲੀਟੀਕਲੀ ਹੋ।
ਨਹੀਂ, ਪੰਚਾਇਤ ਮੰਤਰੀ ਤਾਂ ਕਹਿੰਦੇ ਸੀ ਅਸੀਂ ਨਜਾਇਜ਼ ਕਬਜ਼ੇ ਛਡਾਵਾਂਗੇ, ਤਾਂ ਆਪ ਹੀ ਕਬਜ਼ੇ ਕਰੀ ਜਾਂਦੇ ਆ।
ਹਾਂਜੀ, ਇਹ ਤਾਂ ਹੁਣ ਜ਼ਮੀਨ ਹੜੱਪਣ ਦਾ ਜਾਂ ਕੋਈ ਕੀ ਤਰੀਕਾ, ਕੀ ਨਜ਼ਰੀਆ। ਵੀਡੀਓ ਸਾਹਿਬ ਨੂੰ ਇਹ ਵੀ ਕਿਹਾ ਸੀ ਵੀ ਤੁਹਾਡੀ ਸਾਡੇ ਨਾਲ ਕੋਈ ਜਾਤੀ ਦੁਸ਼ਮਣੀ ਆ ਜਾਂ ਕੋਈ ਚੀਜ਼ ਆ, ਉਹਨਾਂ ਨੇ ਕਿਹਾ ਮੇਰੇ ਤੇ ਪ੍ਰੈਸ਼ਰ ਆ, ਸਮਝ ਗਏ। ਹੁਣ ਉਸ ਤੋਂ ਬਾਅਦ ਫਿਰ ਸਾਨੂੰ ਸੀਆਈਡੀ ਨੇ ਕਿਹਾ ਵੀ ਤੁਹਾਡੀ ਵੀਡੀਓ ਸਾਹਿਬ ਨਾਲ ਮੀਟਿੰਗ ਕਰਾ ਦਿੰਨੇ ਆ। ਅਸੀਂ ਉਹਨਾਂ ਨੂੰ ਕਿਹਾ ਵੀ ਵੀਡੀਓ ਸਾਹਿਬ ਆਹ ਦੇਖੋ ਸਾਡਾ ਕੋਰਟ 'ਚ ਮਸਲਾ ਚੱਲੀ ਜਾਂਦਾ, ਤੁਸੀਂ ਇਸ ਤੋਂ ਪਾਸੇ ਹੋ ਜਾਓ। ਪਰ ਮੰਨ ਲਓ ਉਹਨਾਂ ਨੇ ਇਸ ਚੀਜ਼ ਤੋਂ ਪਾਸੇ ਨਹੀਂ ਹੋਏ, ਬਾਰ-ਬਾਰ ਮਤਲਬ ਪ੍ਰਸ਼ਾਸਕ ਨੂੰ ਲਿਆ ਲਿਆ ਕੇ ਸਾਨੂੰ ਕਹਿੰਦਾ ਮੈਂ ਕਬਜ਼ਾ ਲੈਣਾ, ਆਹ ਕਰਨਾ। ਹੁਣ ਜੀ ਅਸੀਂ ਤਾਂ ਕਹਿੰਦੇ ਹਾਂ ਜੋ ਕੋਰਟ ਦਾ ਫੈਸਲਾ ਹੋਊਗਾ ਉਹ ਅਸੀਂ ਮੰਨਾਂਗੇ।
ਠੀਕ ਹੈ ਜੀ।
ਜਿੰਨਾ
ਪੰਚਾਇਤ ਦੀ ਰਾਏ ਵੀ ਜਾਣਨੀ ਚਾਹਾਂਗੇ। ਤੁਸੀਂ ਇਸ ਪੰਚਾਇਤ ਦੇ ਵਿੱਚ ਰਹੇ ਹੋ, ਲੰਮੇ ਸਮੇਂ ਤੋਂ ਨੰਬਰਦਾਰੀ ਵੀ ਰਹੀ ਹੈ, ਤੁਸੀਂ ਇਹ ਇਹ ਪਰਿਵਾਰ ਨੂੰ ਜਾਣਦੇ ਹੋਵੋਗੇ ਕਿ ਉਹ ਤਬਾਦਲਾ ਕਿਹੋ ਜਿਹਾ ਸੀ, ਲਿਖਤੀ ਰੂਪ ਕਿਉਂ ਨਹੀਂ ਸੀ, ਤੇ ਜੇ ਲਿਖਤੀ ਰੂਪ ਨਹੀਂ ਵੀ ਹੋਇਆ ਤਾਂ ਜਿਹੜੀ ਜ਼ਮੀਨ ਬਦਲੇ ਤਬਾਦਲਾ ਹੋਇਆ ਉਹ ਤਾਂ ਇਹਨਾਂ ਦੇ ਨਾਮ ਅੱਜ ਵੀ ਬੋਲਦੀ ਹੋਊਗੀ।
ਹਾਂਜੀ ਹਾਂਜੀ, ਸਰਦਾਰ ਪ੍ਰੀਤਮ ਸਿੰਘ ਜਿਨ੍ਹਾਂ ਦੇ ਆ ਬੇਟੇ ਖੜੇ ਆ, ਮਤਲਬ ਇਹਨਾਂ ਦੇ ਨਾਂ ਜ਼ਮੀਨ ਆ ਜੀ ਹੁਣ।
ਜੀ ਜੀ। ਇਹ ਕਿੰਨੀ ਜਗ੍ਹਾ ਕਿੰਨੀ ਹੈ ਇਹ?
ਇਹ ਚਾਰ ਕਨਾਲਾਂ ਗਿਆਰਾਂ ਮਰਲੇ ਆ ਜੀ, ਗਿਆਰਾਂ ਮਰਲੇ।
ਅੱਛਾ, ਚਾਰ ਕਨਾਲਾਂ ਗਿਆਰਾਂ ਮਰਲੇ।
ਹਾਂਜੀ ਹਾਂਜੀ
ਅੱਛਾ ਜੀ, ਇਹਨਾਂ ਦੇ ਪਿਤਾ ਦੇ ਨਾਮ ਅੱਜ ਵੀ ਉਹ ਬੋਲਦੀ ਹੈ, ਤੇ ਫਿਰ ਇਹ ਤਾਂ
ਹਾਂ ਜੀ, ਅੱਜ ਵੀ ਬੋਲਦੀ ਆ ਜੀ। ਉਹ ਉਦੋਂ ਤੋਂ ਲੈ ਕੇ ਉੱਨੀ ਸੌ ਇਕਾਹਠ ਤੋਂ ਲੈ ਕੇ ਗਰਦੌਰੀ ਮਤਲਬ ਇਹਨਾਂ ਦੀ ਆ, ਉਦੋਂ ਸਰਦਾਰ ਪ੍ਰੀਤਮ ਸਿੰਘ ਮੈਂਬਰ ਵੀ ਸਨ।
ਅੱਛਾ ਠੀਕ ਹੈ, ਫਿਰ ਤਾਂ ਸਿੰਪਲ ਜਿਹਾ ਮਸਲਾ ਆ ਜਦੋਂ ਤੁਸੀਂ ਉਹ ਕਢਾ।
ਹਾਂਜੀ ਹਾਂਜੀ ਹਾਂਜੀ, ਮਸਲਾ ਬਿਲਕੁਲ ਸਿੰਪਲ ਆ ਜੀ। ਬਾਕੀ ਬਾਕੀ ਵੀਡੀਓ ਸਾਹਿਬ ਤੇ ਕੋਈ ਮੰਤਰੀ ਸਾਹਿਬ ਦਬਾਅ ਪਾ ਰਹੇ ਆ ਜੀ।
ਅੱਛਾ, ਤੁਹਾਨੂੰ ਇਦਾਂ ਲੱਗ ਰਿਹਾ?
ਹਾਂਜੀ, ਤੇ ਉਹ ਹਾਂਜੀ, ਖੁੱਡੀਆਂ ਸਾਹਿਬ ਦਬਾਅ ਪਾ ਰਹੇ ਨੇ, ਤੇ ਇਸ ਕਰਕੇ ਉਹ ਵਾਰੀ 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 ਉਹ ਨਿਸ਼ਾਨਦੇਹੀ ਵਾਸਤੇ ਆਉਂਦੇ ਆ ਜੀ।
ਹਾਂ, ਅੱਛਾ, ਨਹੀਂ ਤੇ ਪੰਚਾਇਤ ਨੇ ਇੱਕ ਕੋਈ ਮਤਾ ਇਹਨਾਂ ਦੇ ਹੱਕ 'ਚ ਪਾ ਕੇ ਤੇ ਪੰਚਾਇਤ ਪ੍ਰਸ਼ਾਸਨ ਨੂੰ ਰੋਕ ਸਕਦੀ ਹੈ, ਕੋਈ ਮਤਾ ਨਹੀਂ ਪਾਇਆ?
ਹਾਂਜੀ ਹਾਂਜੀ, ਪੰਚਾਇਤ ਨਵੀਂ ਪੰਚਾਇਤ ਨੇ ਵੀ ਲਿਖ ਕੇ ਦਿੱਤਾ ਹੋਇਆ, ਪੁਰਾਣੀ ਪੰਚਾਇਤ ਨੇ ਵੀ ਲਿਖ ਕੇ ਦਿੱਤਾ ਹੋਇਆ। ਇਹਨਾਂ ਪਤਾ ਕੀ ਕੀਤਾ ਜੀ, ਜਦੋਂ ਇਲੈਕਸ਼ਨ ਹੋਣਾ ਸੀ ਅਜੇ ਪੰਚਾਇਤ ਦਾ, ਤੇ ਪ੍ਰਬੰਧਕ ਲੱਗਿਆ ਹੁੰਦਾ, ਪ੍ਰਬੰਧਕ ਤੋਂ ਇਹਨਾਂ ਮਤਾ ਪਵਾਇਆ।
ਅੱਛਾ
ਹਾਂ, ਨਾ ਨਵੇਂ ਸਰਪੰਚ ਤੋਂ ਪਵਾਇਆ, ਨਾ ਪੁਰਾਣੇ ਤੋਂ ਪਵਾਇਆ, ਪ੍ਰਬੰਧਕ ਤੋਂ ਮਤਾ ਪਵਾਇਆ ਨਾ। ਹਾਂ, ਪ੍ਰਬੰਧਕ ਤੇ ਸਿਆਸੀ ਦਬਾਅ ਪਾ ਕੇ ਉਹਦੇ ਤੋਂ ਪਵਾਇਆ।
ਅੱਛਾ, ਪਹਿਲਾਂ ਹੀ ਠੀਕ ਹੈ।
ਹਾਂਜੀ ਹਾਂ, ਛੱਬੀ ਗਿਆਰਾਂ ਨੂੰ।
ਛੱਬੀ ਗਿਆਰਾਂ ਨੂੰ ਮਤਾ ਪਵਾਇਆ, ਛੱਬੀ ਗਿਆਰਾਂ ਨੂੰ ਮਤਾ ਪਵਾਇਆ ਜੀ, ਪੰਦਰਾਂ ਦਸ ਨੂੰ ਵੋਟਾਂ ਪੈ ਗਈਆਂ।
ਅੱਛਾ, ਛੱਬੀ ਗਿਆਰਾਂ ਨੂੰ। ਹੂੰ,
ਛੱਬੀ ਗਿਆਰਾਂ ਨੂੰ ਮਤਾ ਪ੍ਰਬੰਧਕ ਤੋਂ ਪਵਾਇਆ ਇਹਨਾਂ ਨੇ ਵੀ ਮੈਂ ਗਰਾਊਂਡ ਨੂੰ ਜ਼ਮੀਨ ਦਿੰਦਾ ਵੀਡੀਓ ਨੇ।
ਅੱਛਾ, ਤੇ ਫਿਰ ਜਿਹੜੇ ਕਾਗਜ਼ ਆ ਉਹ ਤੁਸੀਂ ਦਿਖਾਏ ਨਹੀਂ ਵੀ ਆ ਇੰਨੀ ਇਹਨਾਂ ਦੇ ਨਾਮ ਬੋਲਦੀ ਹੈ, ਇਹਨਾਂ ਦੀ ਇਹਨਾਂ ਨੂੰ ਦੇ ਦਿਓ, ਤੁਸੀਂ ਜਿੱਥੇ ਮਰਜ਼ੀ ਗਰਾਊਂਡ ਬਣਾ ਲਓ।
ਖਾਏ ਆ ਜੀ, ਨਹੀਂ ਮੰਨ ਹੀ ਨਹੀਂ ਰਿਹਾ ਉਹ।
ਨਹੀਂ, ਇਹ ਕੋਈ ਧੱਕਾ ਥੋੜੀ ਆ, ਮੰਨ ਕਿਉਂ ਨਹੀਂ ਰਹੇ, ਕਾਗਜ਼ ਬੋਲਦੇ ਆ।
ਧੱਕਾ ਬਿਲ- ਬਿਲਕੁਲ ਧੱਕਾ ਜੀ, ਮੰਨਦਾ ਹੀ ਨਹੀਂ ਗਾ ਉਹ ਕਿਸੇ ਚੀਜ਼ ਨੂੰ ਵੀ, ਨਾ ਪੰਚਾਇਤ ਨੂੰ ਆਦਾ ਮੰਨਣਾ, ਨਾ ਮੈਂ ਕਿਸੇ ਨੂੰ ਪਿੰਡ ਵਾਲੇ ਨੂੰ ਮੰਨਣਾ।
ਅੱਛਾ, ਪ੍ਰਸ਼ਾਸਨ ਲੈ ਕੇ ਇੱਥੇ ਪਹੁੰਚੇ ਆ ਬਾਪੂ? ਪ੍ਰਸ਼ਾਸਨ
ਬਹੁਤ ਵਾਰੀ, ਬਹੁਤ ਵਾਰੀ ਜੀ, ਘੱਟੋ
ਬਹੁਤ ਵਾਰੀ ਆਇਆ ਜੀ,
ਕਿੰਨੇ ਵਾਰ?
ਘੱਟ
ਮੇਰੇ ਵਾਲਾ ਪੰਜ ਵਾਰ ਆ ਗਏ ਜੀ।
ਅੱਛਾ, ਫਿਰ ਕਿੱਦਾਂ ਰੋਕਦੇ ਕਿੱਦਾਂ?
ਅਸੀਂ ਰੋਕਦੇ, ਅਸੀਂ ਧਰਨਾ ਲੱਗਾ ਸੀ, ਅਸੀਂ ਨਹੀਂ ਹੋਣ ਦਿੰਦੇ ਸੀ ਨਿਸ਼ਾਨਦੇਹੀ।
ਤਿੰਨ ਮਹੀਨੇ ਹੋ ਗਏ ਧਰਨਾ
ਹਾਂਜੀ,
ਇਹ ਆਈ ਵਾਰ ਡੀਐਸਪੀ ਸਾਹਿਬ ਵੀ ਆਏ ਆ,
ਲਾਈ ਬੈਠੇ ਆ।
ਅੱਛਾ,
ਡੀਐਸਪੀ ਸਾਹਿਬ ਵੀ ਆਏ, ਇੰਸਪੈਕਟਰ ਵੀ ਆਇਆ, ਸਾਰੀ
ਹਾਂ
ਡੀਐਸਪੀ ਐਸਐਚਓ ਸਾਹਿਬ ਆਏ।
ਮਤਲਬ ਮਹਿਕਮੇ ਆ ਕੇ ਦਬਾਅ ਪਾਇਆ, ਡਾਂਗਾ ਪੈ ਕੇ ਇੱਥੇ ਮਤਲਬ ਆਸੇ ਪਾਸੇ ਬੈਠੋ ਗੱਡੀ 'ਚ।
ਹਾਂ,
ਅਸੀਂ ਬੰਦੇ ਵਾਹਵਾ ਸਾਹਿਬ ਗੱਡੀ 'ਚ ਅਸੀਂ ਬਹਿੰਦੇ ਨਹੀਂ, ਜੇ ਤੁਸੀਂ ਧੱਕੇ ਨਾ ਪਾਉਣਾ ਤਾਂ ਵੇਖ ਲਓ।
ਅੱਛਾ, ਹਾਂ,
ਅਸੀਂ ਆਪਦੀ ਤਿਆਰੀ 'ਚ ਖੜ੍ਹੇ ਰਹੇ, ਆਪਦੀ ਤਿਆਰੀ 'ਚ ਖੜ੍ਹੇ ਰਹੇ, ਮੰਦਾ ਕਿਸੇ ਨੂੰ ਨਹੀਂ ਬੋਲਿਆ, ਨਾ ਉਹ ਬੋਲੇ ਨਾ ਅਸੀਂ ਬੋਲੇ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਫਿਰ ਕਿੱਦਾਂ ਹੱਲ ਕਿਵੇਂ ਹੋਊਗਾ ਇਹਨਾਂ ਦਾ ਸਮੱਸਿਆ? ਤੁਸੀਂ ਜਿਵੇਂ ਇਹਨਾਂ ਨੇ ਕਿਹਾ ਹਾਈ ਕੋਰਟ ਦਾ ਵੀ ਇਹਨਾਂ ਨੇ ਰੁੱਖ ਕੀਤਾ, ਉੱਥੋਂ ਕਿਸ ਤਰ੍ਹਾਂ ਦਾ ਮਤਲਬ ਅੱਗੋਂ?
ਹਾਂ ਹਾਂਜੀ ਹਾਂਜੀ ਹਾਂਜੀ, ਉੱਥੇ ਵੀ ਤਰੀਕ ਦਿੱਤੀ ਆ ਜੀ ਉਹਨਾਂ ਅੱਗੇ। ਕਿੰਨੀ ਤਰੀਕ ਆ ਜੀ ਡਾਕਟਰ ਸਾਹਿਬ?
ਆ ਬਾਰਾਂ ਤਰੀਕ ਹੈ।
ਹਾਂ, ਬਾਰਾਂ ਤਰੀਕ ਆ ਜੀ ਫਿਰ।
ਅੱਛਾ, ਮਾਰਾ ਇਧਰ ਜਥੇਬੰਦੀ ਵਾਲੇ ਵੀ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਆਪਣੀ ਜਥੇਬੰਦੀ ਦਾ ਨਾਮ ਜ਼ਰੂਰ ਦੱਸ ਦਿਓ ਜੀ ਕਿ ਕਿਹੜੀ ਜਥੇਬੰਦੀ ਇਹਨਾਂ ਦੀ ਸਪੋਰਟ ਦੇ ਵਿੱਚ ਇੱਥੇ ਪਹੁੰਚੀ ਹੈ ਤੇ ਤੁਹਾਨੂੰ ਕਦੋਂ ਪਤਾ ਲੱਗਿਆ?
ਸਾਡੀ ਮੈਡਮ ਜਥੇਬੰਦੀ ਕੁੱਲ ਹਿੰਦ ਕਿਸਾਨ ਸਭਾ, ਮੈਂ ਉਹਦਾ ਜ਼ਿਲ੍ਹਾ ਪ੍ਰੈਜ਼ੀਡੈਂਟ ਹਾਂ ਕਿਸਾਨ ਸਭਾ ਦਾ।
ਜੀ ਜੀ ਜੀ।
ਇਹ ਨਾ ਸਾਡੇ ਕੋਲੇ ਬਾਰ੍ਹਵੇਂ ਮਹੀਨੇ ਦੀ ਇੱਕ ਦੋ ਤਰੀਕ ਨੂੰ ਸਾਡੇ ਕੋਲੇ ਇੱਕ ਤਰੀਕ ਨੂੰ ਆਏ ਕਿ ਵੀ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ।
ਹੂੰ, ਅੱਛਾ,
ਅਸੀਂ ਕਿਹਾ ਵੀ ਆਪਾਂ ਚੱਲ ਬੀਡੀਓ ਸਾਹਿਬ ਨੂੰ ਮਿਲਦੇ ਹਾਂ ਚੱਲ ਕੇ, ਪ੍ਰਸ਼ਾਸਨ ਵੀ ਐਸਾ ਨਜਾਇਜ਼ ਧੱਕਾ ਤਾਂ ਨਹੀਂ ਹੋਣ ਦਿੰਦੇ ਤੁਹਾਡੇ ਨਾਲ।
ਹੂੰ ਹੂੰ।
ਅਸੀਂ ਤਿੰਨ ਜਥੇਬੰਦੀਆਂ ਸੀ, ਡਕੌਂਦਾ ਦੇ ਵੀ ਤੇ ਜ਼ਿਲ੍ਹਾ ਸਕੱਤਰ ਸੀਗੇ ਤੇ ਦਰਸ਼ਨਪਾਲ ਵਾਲੇ ਕ੍ਰਾਂਤੀਕਾਰੀ ਯੂਨੀਅਨ ਵੀ, ਕਾਫੀ ਜ਼ਿੰਮੇਵਾਰ ਬੰਦੇ ਪਿੰਡ ਦੇ ਵੀ ਨਾਲ ਸੀਗੇ। ਅਸੀਂ ਵੀਡੀਓ ਸਾਹਿਬ ਨੂੰ ਪੁੱਛਿਆ, ਜਦੋਂ ਵੀਡੀਓ ਸਾਹਿਬ ਕਹਿੰਦਾ ਵੀ ਮੈਨੂੰ ਇਹ ਤਾਂ ਤੁਸੀਂ ਭੁੱਲ ਹੀ ਜਾਓ।
ਅੱਛਾ।
ਵੀ ਮੈਂ ਕਬਜ਼ਾ ਕਰਨਾ, ਜੋ ਤੁਸੀਂ ਕਰਨਾ ਕਰ ਲਓ ਕਹਿੰਦਾ।
ਨਹੀਂ, ਤੁਸੀਂ ਉਹਨਾਂ ਨੂੰ ਕਿਹਾ ਨਹੀਂ?
ਅਸੀਂ ਕਿਹਾ ਵੀ ਅਸੀਂ ਅਪੀਲ ਲੈ ਕੇ ਆਏ ਹਾਂ ਤੁਹਾਡੇ ਕੋਲੇ ਵੀ ਇਹਨਾਂ ਦਾ ਕੋਰਟ ਕੇਸ ਹੈ, ਵੀ ਜੋ ਵੀਡੀਓ ਸਾਹਿਬ ਕੋਰਟ ਦਾ ਫੈਸਲਾ ਆ ਜਾਣ ਦਿਓ, ਤੁਹਾਡੇ ਹੱਕ 'ਚ ਆ ਗਿਆ ਤੁਸੀਂ ਵਾਹ ਲਿਓ, ਜੇ ਇਹਨਾਂ ਦੇ ਕਿਸਾਨਾਂ ਦੇ ਹੱਕ 'ਚ ਆ ਗਿਆ ਤਾਂ ਅਸੀਂ ਇਹ ਵਾਹ ਲੈਣਗੇ।
ਜੀ। ਹਾਂ। ਹੂੰ ਹਾਂ।
ਤਾਂ ਮੈਨੂੰ ਕਹਿੰਦਾ ਵੀ ਅਸੀਂ ਹੁਣੇ ਚੱਲੇ ਹਾਂ ਕਬਜ਼ਾ ਲੈਣ।
ਅੱਛਾ।
ਹਾਂ, ਅਸੀਂ ਕਿਹਾ ਵੀ ਆ ਜਾਓ। ਇੱਥੇ ਆ ਗਿਆ ਨਾਲ ਦੀ ਨਾਲ ਹੀ ਪ੍ਰਸ਼ਾਸਨ ਲੈ ਕੇ।
ਅੱਛਾ।
ਇੱਥੇ ਕੰਧ ਕੱਢਣ ਲੱਗ ਗਏ, ਸੂਤ ਬੰਨ੍ਹ ਲਿਆ ਇਹਨਾਂ ਨੇ।
ਹੂੰ।
ਅਸੀਂ ਕਿਹਾ ਵੀ ਸੂਤ ਅਸੀਂ ਬੰਨ੍ਹਣ ਨਹੀਂ ਦਿੰਦੇ ਵੀਡੀਓ ਸਾਹਿਬ, ਇੱਥੇ ਨੁਕਸਾਨ ਹੋ ਗਿਆ, ਤੁਸੀਂ ਜ਼ਿੰਮੇਵਾਰ ਆ ਜੇ ਕੋਈ ਬੰਦਾ ਮਰ ਗਿਆ ਤਾਂ। ਧੱਕੇ ਨਾਲ ਅਸੀਂ ਤੁਹਾਨੂੰ ਨਹੀਂ ਕਰਨ ਦਿੰਦੇ ਕੰਧ, ਕਿਉਂ ਲੀਗਲ ਤੁਹਾਡੇ ਕੋਲੇ ਵੀ ਕੁਛ ਹੈ ਨਹੀਂ, ਵੀਡੀਓ ਸਾਹਿਬ ਕੋਲੇ ਕੋਈ ਲੀਗਲ ਹੀ ਹੈ ਨਹੀਂ, ਨਾ ਤਾਂ ਵੀਡੀਓ ਸਾਹਿਬ ਕੋਲੇ ਕੋਈ ਕੋਰਟ ਦਾ ਆਰਡਰ ਹੈ, ਨਾ ਕਿਸੇ ਪ੍ਰਸ਼ਾਸਨ ਦਾ ਡੀਸੀ ਸਾਹਿਬ ਦੀ ਕੋਰਟ ਦਾ ਆਰਡਰ ਹੈ ਉਹਦੇ ਕੋਲੇ ਵੀ ਜਾ ਕੇ ਕਬਜ਼ਾ ਕਰ ਲਾ ਤੂੰ।
ਹਾਂ।
ਇੱਕ ਤੁਸੀਂ ਇਹ ਦੇਖੋ ਮੈਡਮ, ਪਹਿਲੀ ਵਾਰ ਹੋਇਆ ਪੰਦਰਾਂ ਦਸ ਨੂੰ ਪੰਚਾਇਤਾਂ ਬਣ ਗਈਆਂ, ਛੱਬੀ ਗਿਆਰਾਂ ਨੂੰ ਮਤਾ ਇੱਕ ਪ੍ਰਬੰਧਕ ਤੋਂ ਪਵਾਈ ਜਾਂਦੇ ਆ ਵੀ ਅਸੀਂ ਗਰਾਊਂਡ ਨੂੰ ਜ਼ਮੀਨ ਦੇਣੀ ਹੈ।
ਹੂੰ।
ਤੁਸੀਂ ਇਹ ਦੇਖੋ ਵੀ ਪੰਚਾਇਤ ਤੋਂ ਬਿਨਾਂ, ਪੰਚਾਇਤ ਤਾਂ ਪਾਵਰ ਹੁੰਦੀ ਹੈ, ਪੰਚਾਇਤ ਜ਼ਮੀਨ ਜਿਹਨੂੰ ਮਰਜ਼ੀ ਦੇ ਸਕਦੀ ਹੈ, ਇੱਕ ਅਫਸਰ ਇੱਕ ਮੁਲਾਜ਼ਮ ਕਿਵੇਂ ਜ਼ਮੀਨ ਗਰਾਊਂਡ ਨੂੰ ਦੇ ਦੂਗਾ ਕਬਜ਼ਾ ਲੈ ਕੇ? ਤਾਂ ਮੈਂ ਕਿਹਾ ਵੀਡੀਓ ਸਾਹਿਬ ਵੀ ਦੋਨੇ ਨੰਬਰਦਾਰ ਸਾਡੇ ਜਿੰਨੇ ਬਜ਼ੁਰਗ ਪੁਰਾਣੇ ਆ ਜਿਹੜੇ ਬੈਠੇ ਇੱਥੇ, ਜਿਹੜੇ ਦੇਖ ਰਹੇ ਆ, ਸਾਡੇ ਪਿੰਡ ਨੂੰ ਬੱਚਾ ਬੱਚੀ ਨੂੰ ਪਤਾ ਹੈ ਵੀ ਇਹਨਾਂ ਜ਼ਮੀਨ ਕਿਸਾਨਾਂ ਨੇ ਤਬਾਦਲੇ ਵੱਟੇ ਵਾਹੁੰਦੇ ਆ, ਤਾਂ ਕਰਕੇ ਇਹ ਜ਼ਮੀਨ ਰੈਂਟ ਤੇ ਨਹੀਂ ਕਦੇ ਚੜੀ, ਤਾਂ ਕਰਕੇ ਕਿਸੇ ਨੇ ਕੰਪਲੇਂਟ ਨਹੀਂ ਕੀਤੀ, ਪਿੰਡ ਦੇ ਬੰਦੇ ਨੂੰ ਕੋਈ ਸ਼ਿਕਾਇਤ ਨਹੀਂ। ਬਸ ਇੱਕੋ ਗੱਲ ਵੀਡੀਓ ਕਹਿੰਦਾ ਵੀ ਮੈਨੂੰ ਖੁੱਡੀਆਂ ਸਾਹਿਬ ਦਾ ਮੰਤਰੀ ਦਾ ਪ੍ਰੈਸ਼ਰ ਹੈ ਮੇਰੇ ਤੇ, ਮੈਂ ਕਬਜ਼ਾ ਲੈ ਕੇ ਕੰਧ ਦੇ ਕੱਢ ਕੇ ਜਾਣੀ ਹੈ। ਇਸ ਕਰਕੇ ਫਿਰ ਇਸ ਪਰਿਵਾਰ ਨਾਲ ਧੱਕਾ ਕਰਨ ਲੱਗਿਆ। ਅਸੀਂ ਪੱਕੇ ਤੌਰ ਤੇ ਸਾਡਾ ਇੱਥੇ ਧਰਨਾ ਚੱਲ ਰਿਹਾ। ਫਿਰ ਇਹ ਘੱਟੋ ਘੱਟ ਵੀ ਪੰਜ ਛੇ ਵਾਰੀ ਆਏ ਆ ਪ੍ਰਸ਼ਾਸਨ ਲੈ ਕੇ ਪੂਰਾ, ਗੱਡੀਆਂ ਹਮਲਾ ਪੁਲਿਸ ਲੈ ਕੇ, ਤਹਿਸੀਲਦਾਰ ਸਾਰੇ, ਡੀਐਸਪੀ ਵਗੈਰਾ, ਜਿਹੜਾ ਵੀਡੀਓ ਪ੍ਰਸ਼ਾਸਨ ਸਾਰਾ। ਫਿਰ ਨਾ ਕੁਛ ਸਾਡੇ ਐਸਐਚਓ ਮੈਡਮ ਆਈ ਹੁਣ, ਉਹ ਵੀ ਸਮਝਦਾਰ ਆ, ਕੁਛ ਪੜ੍ਹੀ ਲਿਖੀ ਬੜੀ ਹੈ, ਜਿਹੜਾ ਜਿੱਥੋਂ ਜਿੰਨਾ ਕੁ ਅਸੀਂ ਮੁਲਾਜ਼ਮ ਦਾ ਕਹਿ ਸਕਦੇ ਹਾਂ। ਉਹਨੇ ਡੀਐਸਪੀ ਨੂੰ ਕਿਹਾ ਵੀ ਇਹ ਜਿਹੜਾ ਡੀਐਸਪੀ ਸਾਹਿਬ ਜਿਹੜੀ ਆਪਾਂ ਜ਼ਮੀਨ ਦੇ ਵਿੱਚ ਖੜੇ ਆ ਨਾ, ਇਹ ਮਾਲਕੀ ਇਹਨਾਂ ਦੀ ਹੈ, ਫਿਰ ਇਹ ਵੀਡੀਓ ਸਾਹਿਬ ਇਹਨਾਂ ਨੂੰ ਛੱਡ ਦੇ,
ਹੂੰ।
ਠੀਕ ਹੈ ਨਾ, ਜੇ ਉਹ ਆਪਦੀ ਵਾਹੁਣੀ ਆ ਤਾਂ ਇਹਨਾਂ ਨੂੰ ਛੱਡ ਦੇ।
ਛੱਡ ਦੇ, ਹਾਂ ਵੀ ਗਰਾਊਂਡ।
ਤਾਂ ਅਸੀਂ ਵੀ ਇਹ ਕਿਹਾ ਵੀ ਸਾਰੀ ਆ ਪਿੰਡ ਦੀ ਪੰਚਾਇਤ ਖੜੀ ਆ ਵੀ ਆਹ ਜ਼ਮੀਨ ਇਹਨਾਂ ਨੂੰ ਛੱਡ ਦਿਓ, ਉਹ ਵਾਹ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੋਊਗਾ, ਉਹਦਾ ਕਬਜ਼ਾ ਸਾਨੂੰ ਦੇ ਦਿਓ, ਇਹਦਾ ਕਬਜ਼ਾ ਤੁਸੀਂ ਲੈ ਲਓ। ਤਾਂ ਇਸ ਕਰਕੇ ਜਿਹੜਾ ਨਜਾਇਜ਼ ਧੱਕਾ, ਇੱਕ ਸਿਆਸੀ ਪ੍ਰੈਸ਼ਰ ਰੱਖ ਲਓ ਕੁਛ, ਚਲੋ ਕੁਛ ਆਪਦੇ ਉਹਨਾਂ ਦੇ ਚਹੇਤੇ ਆ ਜਿਹੜੇ ਉਹ ਸਾਹਮਣੇ ਤਾਂ ਨਹੀਂ, ਚੱਲ ਅੰਡਰਗਰਾਉਂਡ ਜਿਹੜੀ ਪ੍ਰੈਸ਼ਰ ਪਾ ਕੇ ਜਿਹੜਾ ਵੀਡੀਓ ਸਾਹਿਬ ਨੂੰ ਦਬਾ ਕੇ ਕੰਮ ਕਰਾਉਣਾ ਚਾਹੁੰਦੇ ਆ। ਪਰ ਮੰਤਰੀ ਸਾਹਿਬ ਨੂੰ ਅਸੀਂ ਕਹਿੰਦੇ ਹਾਂ, ਇਹ ਪਰਿਵਾਰ ਨੇ ਵਿਚਾਰੇ ਨੇ ਦੋ ਤਿੰਨ ਵਾਰੀ ਵੋਟਾਂ ਵੀ ਉਹਨੂੰ ਪਾਈਆਂ। ਸਾਡੇ ਪਿੰਡ ਦਾ ਰਿਸ਼ਤੇਦਾਰ ਵੀ ਹੈ ਖੁੱਡੀਆਂ, ਹਮਦਰਦੀ ਤੌਰ ਤੇ ਵੀ ਵੋਟਾਂ ਪਹਿਲਾਂ ਉਹਦਾ ਜਗਦੇਵ ਸਿੰਘ ਖੁੱਡੀਆਂ ਦੀ ਡੈਥ ਹੋਈ ਹੈ ਜਦੋਂ ਇਹ ਕਟੌੜਾ ਦਲ ਪਾਰਟੀ ਦੇ ਵਿੱਚ ਉੱਠਿਆ ਸੀ ਕਰਾਂ ਮਾਨ ਦਲ ਦਾ, ਸਿਮਰਨਜੀਤ ਮਾਨ, ਉਹਦਾ ਮੈਨੂੰ ਯਾਦ ਨਹੀਂ ਵੀ ਉਹ ਅਕਾਲੀ ਦਲ ਕਿੰਨੇ ਇੱਕ ਸੌ ਵੀਹ ਕਿ ਕਿਹੜੀ ਉਹਨਾਂ ਦੀ ਪਾਰਟੀ ਹੈ। ਉਹਦੇ ਵਿੱਚ ਵੀ ਪਿੰਡ ਨੇ ਬੜੀ ਹਮਦਰਦੀ ਨਾਲ ਇਹਨੂੰ ਵੋਟਾਂ ਪਾਈਆਂ। ਇਹਨੂੰ ਹੁਣ ਵੀ ਸਾਰੇ ਨਿੱਜੀ ਤੌਰ ਤੇ ਵੀ ਜਾਣਦੇ ਆ। ਪਤਾ ਨਹੀਂ ਇਸ ਪਰਿਵਾਰ ਨਾਲ ਕਿੱਡੀ ਕੁ ਖੱਤ ਹੋ ਗਈ ਆ। ਇਹ ਦੋ ਦੋ ਢਾਈ ਢਾਈ ਤਿੰਨ ਤਿੰਨ ਕਨਾਲਾਂ ਦੇ ਮਾਲਕ ਆ, ਇਹ ਤੋਂ ਵੱਧ ਹੈ ਨਹੀਂ ਗੇ। ਤਾਂ ਆ ਕੇ ਜਿਹੜੀ ਪੰਜ ਚਾਰ ਕਨਾਲਾਂ ਜ਼ਮੀਨ ਆ ਉਹਦੇ ਤੇ ਕਬਜ਼ਾ ਕਰਨਾ ਚਾਹੁੰਦੇ ਆ।
ਹੂੰ ਕਹਿੰਦੇ ਇਹ ਅਜਿਹੀ ਵੀ ਕੋਈ ਗੱਲ ਹੋਈ ਹੈ ਕਿ ਵੀ ਤੁਹਾਡੀ ਉਹਨਾਂ ਨਾਲ ਜਦੋਂ ਬਹਿਸ ਵਸਈਆ ਹੋਇਆ ਤਾਂ ਉਹਨਾਂ ਨੇ ਇਹ ਗੱਲ ਵੀ ਆਖੀ ਕਿ ਅਸੀਂ ਕਾਨੂੰਨ ਨੂੰ ਨਹੀਂ ਮੰਨਦੇ ਜਾਂ ਅਸੀਂ ਕਿਸੇ ਹੋਰ, ਜਿਵੇਂ ਤੁਸੀਂ ਕਿਹਾ ਵੀ ਅਸੀਂ ਹਾਈ ਕੋਰਟ ਦੇ ਫੈਸਲੇ ਤੇ ਅਟਲ ਰਵਾਂਗੇ, ਜੇ ਉਹਨਾਂ ਨੇ ਸਾਡੇ ਹੱਕ 'ਚ ਕਰਤਾ ਤਾਂ ਵੀ ਠੀਕ ਆ, ਜੇ ਸਾਡੇ ਖਿਲਾਫ ਕਰਤਾ ਤਾਂ ਵੀ ਠੀਕ ਆ, ਤਾਂ ਇਹ ਇਹੋ ਜਿਹੀ ਵੀ ਕੋਈ ਗੱਲਬਾਤ ਉੱਥੇ ਹੋਈ?
ਹਾਂਜੀ ਹਾਂਜੀ, ਇਹ ਕਾਨੋਗੋ ਤੇ ਵੀਡੀਓ ਸੀ। ਕਾਨੋਗੋ ਨੂੰ ਮੈਂ ਕਿਹਾ ਵੀ ਤੁਹਾਨੂੰ ਡੀਸੀ ਸਾਹਿਬ ਨੇ ਤੁਹਾਨੂੰ ਦਰਖਾਸਤਾਂ ਮਾਰਕ ਕਰਤੀਆਂ, ਜਿਹੜਾ ਕੋਰਟ ਦੇ ਤੁਹਾਨੂੰ ਵੀ ਅਸੀਂ ਕਾਪੀਆਂ ਦੇਤੀਆਂ ਵੀ ਕੋਰਟ ਕੇਸ ਹੈ। ਵੀਡੀਓ ਸਾਹਿਬ ਮੈਂ ਕਿਹਾ ਸਾਰਾ ਕਾਨੂੰਗੋ ਨੂੰ ਵੀ ਅਸੀਂ ਜਿਹੜਾ ਜਿੰਨੀਆਂ ਦਰਖਾਸਤਾਂ ਡੀਸੀ ਸਾਹਿਬ ਨੇ ਦੋ ਵਾਰੀ ਮਾਰਕ ਕਰਤੀਆਂ, ਜਥੇਬੰਦੀਆਂ ਵੀ ਡੀਸੀ ਸਾਹਿਬ ਨੂੰ ਮਿਲੀਆਂ, ਪਰਿਵਾਰ ਵੀ ਤਿੰਨ ਚਾਰ ਵਾਰੀ ਮਿਲਿਆ। ਡੀਸੀ ਸਾਹਿਬ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਧੱਕਾ ਨਹੀਂ ਕਰਦੇ, ਪਰ ਉਹਦੇ ਬਾਵਜੂਦ ਵੀ ਇੱਥੇ ਆ ਕੇ ਕਹਿੰਦਾ ਵੀ ਨਾ ਤਾਂ ਅਸੀਂ ਕੋਰਟ ਨੂੰ ਮੰਨਦੇ ਹਾਂ।
ਅੱਛਾ,
ਠੀਕ ਹੈ। ਕਾਨੋਗੋ ਕਹਿੰਦਾ ਵੀ ਮੈਂ ਤਾਂ ਮੰਨ ਹੀ ਨਹੀਂ ਸਕਦਾ, ਕਹਿੰਦਾ ਮੈਨੂੰ ਤਾਂ ਆਰਡਰ ਕਰੇ ਜੱਜ ਸਿੱਧਾ। ਮੈਂ ਕਿਹਾ ਵੀ ਮੈਂ ਤਾਂ ਜੱਜ ਨਹੀਂ ਵੀ ਜਿਹੜਾ ਤੈਨੂੰ ਫੈਸਲਾ ਲਿਆ ਕੇ ਦੇ ਦਾਂ। ਕੋਰਟ 'ਚ ਫੈਸਲਾ ਰੱਖਤਾ, ਕੋਰਟ 'ਚ ਵੀਡੀਓ ਸਾਹਿਬ ਆਪਦਾ ਪੱਖ ਰੱਖੇ, ਜੇ ਇਹਦੇ ਹੱਕ 'ਚ ਕੋਰਟ ਕਰਦੀ ਹੈ, ਵੀਡੀਓ ਸਾਹਿਬ ਨੂੰ ਕੋਰਟ ਕਹਿੰਦੀ ਹੈ, ਕਾਨੂੰਗੋ ਸਾਹਿਬ ਤੈਨੂੰ ਕੋਰਟ ਕਹਿੰਦੀ ਹੈ ਵੀ ਇਹ ਤੂੰ ਕਬਜ਼ਾ ਲੈ ਲਾ ਤੇ ਅਸੀਂ ਪਾਸੇ ਹਟ ਜਾਂਗੇ। ਠੀਕ ਹੈ ਨਾ ਤਾਂ ਕੋਰਟ ਦਾ ਫੈਸਲਾ ਤੁਹਾਡੇ ਕੋਲੇ ਹੱਕ 'ਚ ਇਹਦੇ ਵਿੱਚ ਵੜਨ ਦਾ ਕੋਈ ਦਖਲ ਵਾਰੰਟੀ ਹੈ ਨਹੀਂਗਾ। ਨਜਾਇਜ਼ ਤੌਰ ਤੇ ਇੱਕ ਪ੍ਰਸ਼ਾਸਨ ਦਾ ਹਊਆ ਬਣਾ ਕੇ ਜਿਵੇਂ ਸਿਆਸੀ ਪ੍ਰੈਸ਼ਰ ਪਾ ਕੇ ਵੀ ਇਹਨਾਂ ਨੂੰ ਡਰਾ ਦਿਆਂਗੇ ਜੀ, ਚੱਕ ਕੇ ਲੈ ਜਾਂਗੇ ਜੀ, ਡਾਂਗ ਵਾਹ ਦਿਆਂਗੇ ਜੀ, ਬੱਸ 'ਚ ਬੰਦ ਕਰ ਦਿਆਂਗੇ, ਪਰਚੇ ਦਰਜ ਕਰ ਦਿਆਂਗੇ, ਇਹੋ ਜਿਹੀਆਂ ਧਮਕੀਆਂ ਦੇ ਕੇ ਡਰਾ ਕੇ ਜ਼ਮੀਨ ਦਾ ਕਬਜ਼ਾ ਕਰਨਾ ਚਾਹੁੰਦੇ ਹੈ।
ਜੀ। ਤਾਂ ਜਥੇਬੰਦੀ ਦੀ ਅਗਲੀ ਰਣਨੀਤੀ ਕੀ ਹੋਊਗੀ? ਕਿਉਂਕਿ ਇੱਕ ਪਾਸੇ ਜਦੋਂ ਕੋਰਟ 'ਚ ਕੇਸ ਲੱਗਿਆ ਹੋਇਆ ਤਾਂ ਉਹ ਝਗੜ ਰਹੇ ਆ, ਤੇ ਇੱਥੇ ਜਿਹੜਾ ਤੁਸੀਂ ਬੈਠੇ ਹੋ, ਚਲੋ ਤੁਹਾਨੂੰ ਅਜੇ ਵੀ ਲੱਗਦਾ ਵੀ ਉਹ ਆਉਂਦੇ ਆ, ਵਾਰ-ਵਾਰ ਆਉਂਦੇ ਆ, ਹੁਣ ਵੀ ਆ ਸਕਦੇ ਆ, ਫਿਰ ਤੋਂ ਕੰਧਾਂ ਕੱਢਣਗੇ ਤੇ ਕੋਈ ਨੁਕਸਾਨ ਹੋਊਗਾ, ਇਸ ਕਰਕੇ ਤੁਹਾਨੂੰ ਬੈਠਣਾ ਪੈ ਰਿਹਾ। ਪਰ ਫਿਰ ਵੀ ਕੋਈ ਅੱਗੇ ਤਿੱਖਾ ਸੰਘਰਸ਼ ਵੀ ਵਿੱਢਿਆ ਜਾਊਗਾ ਜੇਕਰ ਵਾਰ-ਵਾਰ ਪ੍ਰਸ਼ਾਸਨ ਆਉਣੋਂ ਨਾ ਹਟਿਆ?
ਇਹ ਮੈਡਮ ਜਿਹੜਾ ਸਾਡਾ ਐਸ ਕੇ ਐਮ ਜਿਹੜਾ ਪੰਜਾਬ ਦੇਸ਼ ਦਾ ਬਣਿਆ ਹੋਇਆ, ਤੇ ਸਾਡੀ ਇੱਕ ਐਸ ਕੇ ਐਮ ਤੇ ਜਿਹੜਾ ਸੰਯੁਕਤ ਮੋਰਚੇ ਦੀ ਇੱਕ ਕਮੇਟੀ ਬਣੀ ਹੋਈ ਹੈ ਜ਼ਿਲ੍ਹਾ ਮੁਕਤਸਰ ਦੀ ਇਹ ਐਸ ਕੇ ਐਮ ਦੀ ਕਮੇਟੀ ਦੇ ਵਿੱਚ ਸਾਰੇ ਜਥੇਬੰਦੀਆਂ ਦੇ ਧਿਆਨ 'ਚ ਹੈ ਇਹ ਮਾਮਲਾ।
ਜੀ,
ਸਾਰੇ ਜਥੇਬੰਦੀਆਂ ਜੇ ਕੋਈ ਕਹਿੰਦੀਆਂ ਵੀ ਧੱਕਾ ਹੋ ਗਿਆ, ਅਸੀਂ ਨਾਲ ਦੀ ਨਾਲ ਇੱਥੇ ਆ ਕੇ ਖੜਾਂਗੇ, ਧੱਕੇ ਨਾਲ ਅਸੀਂ ਕੱਢਣ ਨਹੀਂ ਦੇਵਾਂ, ਚਾਹੇ ਨੁਕਸਾਨ ਹੋ ਜੇ, ਚਾਹੇ ਸਾਨੂੰ ਗੋਲੀਆਂ ਮਾਰ ਕੇ ਤਾਂ ਮਲਦੀ ਕੰਧ ਕੱਢ ਲੈਣ, ਠੱਡਾ ਲਾ ਦੇਣਾ। ਚੇਤਾਵਨੀ ਹੈ ਮੈਨੂੰ ਪ੍ਰਸ਼ਾਸਨ ਨੂੰ ਮੇਰੀ ਇਹ ਤੁਹਾਡੇ ਰਾਹੀਂ, ਜੇ ਇਸ ਪਰਿਵਾਰ ਨਾਲ ਧੱਕਾ ਕੀਤਾ ਅਸੀਂ ਇੱਥੇ ਕੁਰਬਾਨੀ ਦੇਣ ਨੂੰ ਵੀ ਤਿਆਰ ਹਾਂ, ਅਸੀਂ ਪਿੱਛੇ ਨਹੀਂ ਹਟਾਂਗੇ। ਠੀਕ ਹੈ, ਅਸੀਂ ਕਹਿੰਦੇ ਵੀ ਕੋਰਟ ਫੈਸਲਾ ਆ ਜੀ, ਜੋ ਕੋਰਟ ਫੈਸਲਾ ਕਰਦੇ ਤੁਹਾਡੇ ਹੱਕ 'ਚ ਅਸੀਂ ਪਾਸੇ ਹਟ ਜਾਂਗੇ।
ਠੀਕ ਹੈ।
ਕੋਰਟ ਦੇ ਫੈਸਲੇ ਨੂੰ ਅਸੀਂ ਮੰਨਾਂਗੇ।
ਹੂੰ ਤੁਸੀਂ ਕੀ ਕਹਿਣਾ ਚਾਹੋਗੇ ਬਾਪੂ ਜੀ, ਕਿਉਂਕਿ ਤੁਹਾਡੀ ਫਸਲ ਵੀ ਬੀਜੀ ਹੋਈ ਹੈ, ਮਾੜਾ ਮੋਟਾ ਜੇ ਕਹਿੰਦੇ ਬੱਦਲ ਵੀ ਵਰਨ ਤੇ ਹੋ ਜੇ ਤੇ ਜੱਟ ਦੀ ਜਿਹੜੀ ਜਾਨ ਹੈ ਉਹ ਮੁੱਠੀ 'ਚ ਆ ਜਾਂਦੀ ਹੈ, ਤੇ ਤੁਹਾਡੇ ਤਾਂ ਫਿਰ ਵੀ ਚੌਵੀ ਘੰਟੇ ਸਿਰ ਤੇ ਤਲਵਾਰ ਹੈ ਜਿਹੜੀ ਉਹ ਲਟਕਦੀ ਰਹਿੰਦੀ ਹੈ।
ਇਹ
ਦੇਖੋ ਬੇਟਾ, ਮੰਨ ਲਓ ਆਪਦੀ ਚੀਜ਼ ਪਿੱਛੇ ਵੀ ਸੰਘਰਸ਼ ਲੜਨਾ ਪੈ ਰਿਹਾ ਹੈ ਵੀ ਹੁਣ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਹੈ ਤੇ ਜੇ ਵਾਰ-ਵਾਰ ਦੁਸ਼ਮਣ ਆ ਕੇ ਵਾਰ ਕਰਦਾ ਤਾਂ ਫਿਰ ਉਹਨੂੰ ਮੂੰਹ ਤੋੜਵਾਂ ਜਵਾਬ ਤਾਂ ਦੇਣਾ ਹੀ ਪੈਂਦਾ ਹੈ। ਹੁਣ ਹਿਸਾਬ ਲਾਈਏ ਵੀ ਸਾਨੂੰ ਅੱਜ ਤਿੰਨ ਮਹੀਨੇ ਹੋ ਗਏ ਠੰਡ ਦੀਆਂ ਰਾਤਾਂ 'ਚ ਵੀ ਰਾਤ ਨੂੰ ਇੱਥੇ ਪੈਣਾ, ਅਸੀਂ ਕਿਸੇ ਰਿਸ਼ਤੇਦਾਰੀ 'ਚ ਵਿਆਹ ਸ਼ਾਦੀ ਵੀ ਅਟੈਂਡ ਨਹੀਂ ਕਰ ਸਕੇ।
ਅੱਛਾ।
ਹੈਂ, ਕਿੰਨੇ ਪਿੰਡ ਦੇ ਲੋਕ, ਪਾਸੇ ਪਿੰਡਾਂ ਦੇ ਲੋਕਾਂ ਨੂੰ ਬੁਲਾ ਕੇ ਜਥੇਬੰਦੀਆਂ ਨੇ ਸਾਡਾ ਬਹੁਤ ਇਹਨਾਂ ਦੇ ਰਿਣੀ ਆ, ਸਾਡਾ ਇਹਨਾਂ ਨੇ ਸਾਥ ਦਿੱਤਾ। ਬਾਕੀ ਸਾਡੇ ਪਿੰਡ ਦੇ ਨੰਬਰਦਾਰ, ਸਰਪੰਚ, ਜਿਹੜੇ ਸਾਬਕਾ ਪੰਚ, ਉਹਨਾਂ ਨੇ ਸਰਪੰਚਾਂ ਨੇ ਵੀ ਸਾਡਾ ਸਾਥ ਦਿੱਤਾ।
ਇੰਨੀਆਂ ਤਾਂ ਬਾਪੂ ਕਦੇ ਪਾਣੀ ਦੀਆਂ ਵਾਰੀਆਂ ਨਹੀਂ ਲਾਈਆਂ ਹੋਣੀਆਂ ਇੰਨੀ ਠੰਡ 'ਚ।
ਮੈਂ ਤਾਂ ਕਦੇ ਗਿਆ ਹੀ ਨਹੀਂ ਖੇਤ ਸੀਗਾ।
ਇੱਕ ਇੱਕ ਮੇਰੀ ਗੱਲ ਸੁਣੋ, ਇੱਕ ਮਿੰਟ।
ਚੁੱਪ ਕਰ।
ਇੱਥੇ ਸਾਡਾ ਭਾਂਜਾ ਜਿਹੜੇ ਪਰਿਵਾਰ ਦੀ ਪੈਲੀ ਹੈ, ਨੌਜਵਾਨ ਗੁਜ਼ਰਿਆ, ਉਹਦੇ ਆਦੇ ਸੱਤ ਵਜੇ ਮਿੰਤੀ ਕਰਨੀ ਹੈ ਵੀ ਇਹ ਉੱਥੇ ਅੰਨ ਪਾਣੀ ਬਣਾਉਣ ਵਾਸਤੇ ਗਏ ਹੋਣਗੇ, ਦੁੱਖ ਦਾ ਟਾਈਮ ਆ ਵੀ ਆਪਾਂ ਸੱਤ ਵਜੇ ਮਿੰਤੀ ਕਰ ਦਿਆਂਗੇ।
ਅੱਛਾ। ਹੂੰ ਹੂੰ
ਅਸੀਂ ਉੱਥੇ ਗਏ, ਮੈਂ ਗਿਆ, ਮੈਂ ਕਿਹਾ ਜੀ ਸਾਡੇ ਨਾਲ ਐਂ ਹੋਊਗੀ, ਮਿੰਤੀ ਹੋਊਗੀ।
ਹੂੰ
ਉਹ ਉਹਦੇ ਆਪ ਸਾਡਾ ਤਾਂ ਮਰਨ ਵਾਲਾ ਮਰ ਗਿਆ, ਤੁਸੀਂ ਆਪਦਾ ਕਾਰਜ ਸਵਾਰੋ, ਠੀਕ ਆ।
ਅੱਛਾ। ਹੂੰ ਹੂੰ
ਉਹਨੇ ਪਰਿਵਾਰ ਨੇ ਇਹ ਗੱਲ ਕਹੀ। ਅਸੀਂ ਫਿਰ ਇੱਥੇ ਚਲੋ ਸੱਤ ਵਜੇ ਪ੍ਰਸ਼ਾਸਨ ਆ, ਫਿਰ ਅਸੀਂ ਰੋਕਿਆ,
ਸੱਤ ਵਜੇ ਪ੍ਰਸ਼ਾਸਨ ਆ ਗਿਆ ਜੀ, ਸੱਤ ਵਜੇ ਪ੍ਰਸ਼ਾਸਨ ਤੜਕੇ ਸੁਬਾਹ ਆ ਗਿਆ ਜੀ।
ਦਸ ਵਜੇ ਦਫ਼ਤਰ ਦਾ ਟਾਈਮ ਹੁੰਦਾ ਜੀ।
ਹੂੰ
ਠੀਕ ਹੈ ਜੀ। ਉੱਥੇ ਹੀ ਫਿਰ ਨਾਲੇ ਦੁੱਖ ਦਾ ਗਏ ਉਹੀ ਬੰਦੇ,
ਅੱਛਾ, ਠੀਕ
ਚਲ
ਠੀਕ ਆ।
ਹੈ।
ਹਾਂ।
ਤਾਂ ਕਿ ਇਹ ਇੱਥੋਂ ਤੱਕ ਸੀਆਈਡੀ ਰੱਖਦੇ ਆ ਕਿ ਅੱਜ ਇਹ ਬੰਦੇ ਇੱਥੋਂ ਕਦੋਂ ਪਾਸੇ ਹੋਣ ਤੇ ਕਦੋਂ ਅਸੀਂ ਆ ਕੇ ਇੱਥੇ ਕਬਜ਼ਾ ਕਰੀਏ, ਮਤਲਬ ਇਹ ਇੱਥੋਂ ਤੱਕ ਜਿਹੜਾ
ਹਾਂਜੀ ਹਾਂਜੀ।
ਇੱਕ ਗੱਲ ਹੋਰ ਵੀ ਇਹਨਾਂ ਦੇ ਨਾ, ਇਹ ਸੀਆਈਡੀ ਤਾਂ ਤੁਹਾਨੂੰ ਮੈਂ ਇਹ ਦੱਸਦਾ, ਸੀਆਈਡੀ ਤਾਂ ਏਡੀ ਬੜੀ ਤਕੜੀ ਹੈ ਇਹਨਾਂ ਦੀ ਕਿ ਜੇ ਸਾਡੇ ਕਿਸੇ ਜਥੇਬੰਦੀ ਵਾਲੇ ਦੇ ਵੀ ਕਿਤੇ ਪ੍ਰੋਗਰਾਮ ਹੋਵੇ ਨਾ, ਉਹਦਾ ਵੀ ਤਰੀਕ ਦਾ ਡੇਟ ਦਾ ਖਿਆਲ ਰੱਖਦੇ ਆ ਪੂਰਾ ਵੀ ਆ ਜਦੋਂ ਇਹ ਜੂਨੀਅਰ ਵਾਲੇ ਪਾਸੇ ਹੋਣਗੇ। ਹੁਣ ਕਾਨੋ ਕੋ ਕਹਿੰਦਾ, ਪਟਵਾਰੀ ਕਹਿੰਦਾ ਵੀ ਸਾਡੇ ਸਾਰੇ ਤੇ ਪ੍ਰੈਸ਼ਰ ਸਾਡੇ ਤੇ ਪਾਇਆ ਗਿਆ ਵੀ ਸੱਤ ਵਜੇ ਆ ਜਾਓ, ਨੌ ਦਸ ਵਜੇ ਜੂਨੀਅਰ ਵਾਲੇ ਆ ਜਾਂਦੇ ਆ, ਤੁਸੀਂ ਸੱਤ ਵਜੇ ਆ ਜਾਓ, ਆਪਾਂ ਸੱਤ ਵਜੇ ਨੂੰ ਕਬਜ਼ਾ ਲੈ ਕੇ ਤੇ ਨਿਬੇੜ ਦਈਏ ਕੰਮ।
ਉੱਦਾਂ ਦਫ਼ਤਰਾਂ 'ਚ ਤੁਸੀਂ ਦਸ ਵਜੇ ਵੀ ਨਹੀਂ ਪਹੁੰਚਦੇ।
ਹਾਂ, ਉੱਦਾਂ ਤਾਂ ਦਸ ਦਿਨ ਵੀਡੀਓ ਸਾਹਿਬ ਸਾਡੇ ਵੜਦੇ ਹੀ ਨਹੀਂ, ਦਫ਼ਤਰ ਹੀ ਨਹੀਂ ਬਹਿੰਦੇ, ਦਸ ਦਸ ਦਿਨ ਨਹੀਂ ਮਿਲਦੇ ਇੱਕ ਇੱਕ ਬੰਦੇ ਨੂੰ। ਜੇ ਕੰਮ ਜਾਈਏ ਤਾਂ ਕਹਿ ਦਿੰਦੇ ਆ ਕੋਣੀ ਮੈਂ ਕਰ ਲੂੰਗਾ, ਮੈਂ ਕਰਾ ਦੂੰਗਾ, ਮੈਂ ਕਰ ਲੂੰਗਾ, ਮੈਂ ਕਰਾ ਦੂੰਗਾ, ਮਿੱਠਾ ਪੁੱਤ ਦੇਈ ਜਾਂਦੇ ਆ। ਕੰਮ ਕੰਮ ਤਾਂ ਇੱਕ ਵੀ ਨਹੀਂ ਸਿਰੇ ਚੜ੍ਹਦਾ। ਜੋ ਇੱਥੇ ਖੁੱਡੀਆਂ ਜਾਂ ਮੰਤਰੀ ਕਹਿੰਦਾ ਉਹਦਾ ਕੰਮ ਕਰਦਾ, ਕਿਸੇ ਪ੍ਰਸ਼ਾਸਨ ਨੂੰ ਇੱਥੇ ਕੰਮ ਵੀ ਨਹੀਂ ਕਰਨ ਦਿੰਦਾ। ਮੈਂ ਹੁਣ ਵੀ ਗਿਆ ਸੀ, ਮੈਂ ਕਿਹਾ ਵੀਡੀਓ ਸਾਹਿਬ ਸਾਡੇ ਸੈਕਸ਼ਨ ਹੋਈ ਹੈ ਮਕਾਨਾਂ ਦੀ, ਤੁਸੀਂ ਆਹ ਜਿਹੜੇ ਇਹ ਜਿਹੜੇ ਪੈਸੇ ਕਿਉਂ ਰੋਕੇ ਹੋਏ ਆ ਤੇ ਪਾ ਦਿਓ। ਤਾਂ ਕਹਿੰਦਾ ਮੈਂ ਆਊਂਗਾ ਕੋਣੀ ਮੈਂ ਸਾਰੇ ਪਵਾ ਦੂੰਗਾ। ਬਸ ਇੱਕ ਜਿਹੜਾ ਕੋਈ ਹੋਰ ਬੰਦਾ ਜਾਂਦਾ ਉੱਥੇ ਦਫ਼ਤਰ, ਕੋਈ ਨਿੱਜੀ ਵੀ ਵਿਚਾਰੇ ਲੋਕ ਕੰਮ ਜਾਂਦੇ ਆ, ਨਹੀਂ ਕੰਮ ਕਰਦੇਗੇ। ਬਿਲ ਕੱਲਾ ਸਿਫਾਰਸ਼, ਖੁੱਡੀਆਂ ਸਾਹਿਬ ਤੋਂ ਫੋਨ ਕਰਾਓ, ਕੰਮ ਕਰਾਂਗੇ।
ਅੱਛਾ ਜੀ।
ਠੀਕ ਹੈ, ਇਹ ਹਾਲਾਤ ਸਾਡੇ ਵੀਡੀਓ ਸਾਹਿਬ ਨੇ ਬਣਾ ਰੱਖੇ ਆ।
ਜੀ।
ਕਿਉਂਕਿ ਇਹਨੂੰ ਇੱਕ ਇਹ ਗੱਲ ਹੋਰ ਹੈ ਮੈਡਮ, ਇਹ ਲਗਾਤਾਰ ਇੱਥੇ ਹੈ, ਛੇ ਸੱਤ ਸਾਲ ਹੋ ਗਏ, ਨਿੱਜੀ ਇੰਟਰਸਟ ਲੈਂਦਾ ਹੈ, ਨਿੱਜੀ ਪਾਰਟੀ ਬਣਾ ਪਾਰਟੀ ਬਾਜੀ ਬਣਾ ਕੇ ਆਮ ਪਾਰਟੀ ਦੀ ਇਹ ਮਦਦ ਕਰਦਾ ਇੱਥੇ।
ਹੂੰ ਹੂੰ ਅੱਛਾ।
ਹਾਂ, ਨਿੱਜੀ ਨਿੱਜੀ ਨੁਕਸਾਨ ਕਰਦਾ ਲੋਕਾਂ ਦਾ, ਨਿੱਜੀ ਨੁਕਸਾਨ ਕਰਦਾ।
ਹੂੰ। ਨਹੀਂ, ਜਿਵੇਂ ਤੁਸੀਂ ਗੱਲ ਕੀਤੀ ਵੀ ਅਠਾਨਵੇਂ ਵੇਲੇ ਦੀਆਂ ਗੱਲਾਂ ਨੇ,
ਹਾਂ
ਇਹ ਉੱਨੀ ਸੌ ਬੀਬੀ ਨਾ ਜੀ ਨਾ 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 ਨਾ
ਪਹਿਲਾਂ ਪਹਿਲਾਂ ਕਦੇ ਕੋਈ ਐਂ ਕਬਜ਼ਾ ਲੈਣ ਪ੍ਰਸ਼ਾਸਨ ਨੇ?
ਨਾ ਜੀ ਕੋਈ।
ਉੱਨੀ ਸੌ ਮਤਲਬ ਦੋ ਹਜ਼ਾਰ ਵੀਹ ਤੋਂ ਇੱਥੇ ਹੀ ਬੈਠਾ ਹੈ, ਸਮਝ ਗਏ, ਹਰ ਇੱਕ ਬੰਦੇ ਨੂੰ ਇਹ ਜਾਣਦਾ, ਇਹਦੀ ਬਦਲੀ ਨਹੀਂ ਹੋਈ।
ਕਿਉਂਕਿ ਬੀਡੀਪੀਓ ਪਹਿਲਾਂ ਵੀ ਤਾਂ ਰਹੇ ਹੋਣੇ ਆ। ਹਾਂ। ਹੂੰ ਹੂੰ
ਸਾਡਾ ਮਤਲਬ ਤਾਂ ਕਹਿਣ ਦਾ ਹੈਗਾ ਵੀ ਇਹ ਨਿੱਜੀ ਨੁਕਸਾਨ ਵੀ ਕਰਦਾ ਹੈ।
ਹੂੰ
ਜਦੋਂ ਇੱਕ ਅਫਸਰ ਹੋਣ ਦੇ ਨਾਂ ਤੇ ਉਹਦਾ ਫਰਜ਼ ਬਣਦਾ ਦੋਨੇ ਪੱਖ ਸੁਣ ਕੇ ਜੋ ਚੀਜ਼ ਜਾਇਜ਼ ਆ ਉਹ ਆਪਦੀ ਰਿਪੋਰਟ ਦੇਵੇ।
ਹੂੰ ਹੂੰ ਹੂੰ
ਇਹ ਤਾਂ ਮਤਲਬ ਵੀ ਜੇ ਕੋਈ ਕਿਸੇ ਦਾ ਕੋਠਾ ਵਠਲਾ ਉਹਦੇ 'ਚ ਵੀ ਨਿੱਜੀ ਜੇ ਉਹ ਬੰਦਾ ਕਹੂਗਾ ਤਾਂ ਫੇਰ ਆ, ਨਹੀਂ ਭਾਈ ਭਾਵੇਂ ਸਰਪੰਚ ਤੁਰਿਆ ਫਿਰੇ ਮੈਂ ਨਹੀਂ ਪੈਣ ਦਿੰਦਾ।
ਹੂੰ।
ਸਮਝ ਗਏ? ਇਹ ਇੱਥੋਂ ਤੱਕ ਇਹਦਾ ਹੈਗਾ। ਇਹਦੀ ਪਹਿਲੇ ਨੰਬਰ ਤੇ ਮੈਂ ਕਹਿੰਦਾ ਬਦਲੀ ਹੋਣੀ ਚਾਹੀਦੀ ਇੱਥੋਂ।
ਠੀਕ ਹੈ।
ਤੁਸੀਂ ਯਾਰ ਥੋੜੀ ਖਬਰ ਦੇਖੀ ਹੋਣੀ ਹੈ ਤੁਸੀਂ, ਸਿੰਘੇ ਵਾਲੇ ਬਤੂਈ ਵਾਲੇ ਦਾ ਪਰਸੋਂ ਦਾ ਰੌਲਾ ਜੀ। ਉੱਥੇ ਕੀ ਕੀਤਾ, ਜਿਹੜੀ ਮੌਜੂਦਾ ਪੰਚਾਇਤ ਚੁਣੀ ਆ ਉਹਨਾਂ ਦਾ ਫੋਟੋਆਂ ਨਹੀਂ ਕਰਨ ਦਿੰਦੇ, ਉਹਨਾਂ ਦਾ ਉਹਦੇ ਨਾਲ ਨਹੀਂ ਜਾਣ ਦਿੰਦੇ। ਦੋ ਬੰਦੇ ਕਹਿੰਦੇ ਵੀ ਅਸੀਂ ਉਹ ਮੁੜ ਕੇ ਡੇਢ ਦੋ ਸੌ ਬੰਦਾ ਇਕੱਠਾ ਹੋ ਗਿਆ ਤੇ ਉਹਨਾਂ ਨੇ ਵਿਚਾਰਿਆਂ ਨੇ ਉਹਨੂੰ ਮੁਲਾਜ਼ਮਾਂ ਨੂੰ ਬਿਠਾ ਲਿਆ। ਉਹ ਪੰਚਾਇਤ ਕਹਿੰਦੀ ਅਸੀਂ ਕਰਾਵਾਂਗੇ, ਕਹਿੰਦਾ ਅਸੀਂ ਕਰਾਵਾਂਗੇ। ਨਿੱਜੀ ਨੁਕਸਾਨ ਆਮ ਲੋਕ, ਆਮ ਪਬਲਿਕ ਦਾ ਬਹੁਤ ਵੱਡਾ। ਇਹ ਵੀਡੀਓ ਸਾਹਿਬ ਦੀ ਤੁਰੰਤ ਬਦਲੀ ਇੱਥੋਂ ਪ੍ਰਸ਼ਾਸਨ ਨੂੰ। ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ, ਸੀਐਮ ਭਗਵੰਤ ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਬੇਨਤੀ ਕਰਦਾ, ਤੁਸੀਂ ਤਾਂ ਕਹਿੰਦੇ ਸੀ ਵੀ ਤੁਹਾਡੇ ਚੁੱਲ੍ਹਿਆਂ ਤੇ ਜਾ ਕੇ ਕੰਮ ਕਰਿਆ ਕਰਾਂਗੇ ਅਸੀਂ। ਚੁੱਲ੍ਹਿਆਂ ਤੇ ਕੀ, ਦਫ਼ਤਰਾਂ 'ਚ ਰੋਈ ਜਾਂਦੇ ਆ ਬੈਠੇ, ਦਫ਼ਤਰਾਂ 'ਚ ਕੰਮ ਨਹੀਂ ਹੁੰਦਾ, ਚੁੱਲ੍ਹਿਆਂ ਤੇ ਤੁਸੀਂ ਕੰਮ ਕੀ ਕਰੋਗੇ? ਤੁਹਾਨੂੰ ਸਾਰੇ ਸਾਡੀ ਨੌਜਵਾਨੀ ਨੇ, ਸਾਡੀਆਂ ਬੀਬੀਆਂ ਨੇ ਹਜ਼ਾਰ ਹਜ਼ਾਰ ਰੁਪਈਏ ਦੀਆਂ ਮਾਰੀਆਂ ਨੇ ਵਿਚਾਰੀਆਂ ਨੇ ਵੋਟਾਂ ਇਹਨਾਂ ਨੂੰ ਐ ਜਿਵੇਂ ਡਾਂਗ ਨੂੰ ਵਰਾਈਆਂ, ਜਿਵੇਂ ਤੂੜੀ ਹੜੰਬਾ ਸਿੱਟਦਾ ਹੁੰਦਾ ਐ ਵੋਟਾਂ ਸਿੱਟੀਆਂ ਇਹਨਾਂ ਨੂੰ। ਇੱਥੋਂ ਬੜੀ ਬਹੁਮਤ ਨਾਲ ਜਿਤਾ ਕੇ ਲਿਆਂਦਾ ਵੀ ਇਹ ਲੋਕਾਂ ਦਾ ਸਿਆਣਾ ਮੰਤਰੀ ਹੈ, ਚੱਲ ਵੀ ਚੰਗਾ ਬੰਦਾ ਇਹ, ਵੀ ਇਹਨੂੰ ਵੋਟ ਕਰੀਏ ਆਪਾਂ, ਆਪਣੇ ਚੰਗੇ ਕੰਮ ਕਰੂਗਾ। ਨਿੱਕੇ ਨਿੱਕੇ ਕੰਮਾਂ ਦੇ ਨਿੱਜੀ ਕੰਮ ਰੋਕੀ ਜਾ ਰਹੇ ਆ, ਪਤਾ ਨਹੀਂ ਕੀ ਸਾਹਮਣੇ ਪਰਸਨਲ ਕੰਮ ਲੋਕਾਂ ਦੇ ਰੋਕ ਰਹੇ ਆ। ਮੈਂ ਤਾਂ ਇਹਦੇ ਤੋਂ ਪਤਾ ਨਹੀਂ ਕੀ ਕੱਢਣਗੇ, ਕੀ ਇਹ ਨਹੀਂ ਕਰਨਗੇ।
ਜੀ।
ਹਾਂਜੀ।
ਤਾਂ ਬਿਲਕੁਲ ਇਹਦੇ ਵਿੱਚ ਪ੍ਰਸ਼ਾਸਨ ਨੂੰ, ਪੰਚਾਇਤ ਮੰਤਰੀ ਨੂੰ ਖੁਦ ਦਖਲ ਹੈ ਜਿਹੜਾ ਉਹ ਦੇਣਾ ਚਾਹੀਦਾ, ਦੇਖਣਾ ਚਾਹੀਦਾ ਕਿ ਪੂਰਾ ਮਾਮਲਾ ਕੀ ਹੈ, ਕਿਉਂਕਿ ਜਿਵੇਂ ਇਹਨਾਂ ਨੇ ਦੱਸਿਆ ਕਿ ਇਹਨਾਂ ਕੋਲ ਸਾਰੇ ਕਾਗਜ਼ ਪੱਤਰ ਪਏ ਨੇ, ਜਿਹੜੀ ਜ਼ਮੀਨ ਤੇ ਇਹਨਾਂ ਦਾ ਮਾਲਕੀ ਹੱਕ ਹੈ ਉਹ ਕਾਗਜ਼ ਪੱਤਰ ਪਏ ਨੇ। ਇਹ ਕਹਿੰਦੇ ਨੇ ਕਿ ਜੇਕਰ ਅਸੀਂ ਪੰਚਾਇਤੀ ਜ਼ਮੀਨ ਤਬਾਦਲੇ ਦੇ ਤੌਰ ਤੇ ਵਾਹ ਰਹੇ ਸੀ ਕਾਫੀ ਲੰਮੇ ਸਮੇਂ ਤੋਂ, ਤਾਂ ਸਾਨੂੰ ਸਾਡੀ ਜ਼ਮੀਨ ਦੇ ਦਿੱਤੀ ਜਾਵੇ, ਇਹਦੇ ਬਦਲੇ ਤੁਸੀਂ ਪੰਚਾਇਤੀ ਜ਼ਮੀਨ ਦੇ ਵਿੱਚ ਜੇ ਗਰਾਊਂਡ ਬਣਾਉਣਾ ਜਾਂ ਕੋਈ ਵੀ ਸਰਕਾਰੀ ਕੰਮ ਜਾਂ ਪੰਚਾਇਤੀ ਕੰਮ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਸਾਰਾ ਪਿੰਡ ਦੀ ਪੰਚਾਇਤ ਉਹ ਵੀ ਇਹਨਾਂ ਦੇ ਨਾਲ ਹੈ, ਇੱਕ ਮਤਾ ਵੀ ਪਾਇਆ ਜਿਹਦੇ ਤੇ ਬਕਾਇਦਾ ਸਾਰੀ ਪੰਚਾਇਤ ਦੇ ਦਸਤਖਤ ਨੇ, ਪਰ ਫਿਰ ਵੀ ਪ੍ਰਸ਼ਾਸਨ ਆਪਣੇ ਤੌਰ ਤੇ ਕਿਸੇ ਪਿੰਡ ਦੇ ਵਿੱਚ ਕਿਵੇਂ ਦਖਲ ਅੰਦਾਜ਼ੀ ਕਰ ਸਕਦਾ ਹੈ, ਕਿਵੇਂ ਤੈਅ ਕਰ ਸਕਦਾ ਕਿ ਇਸ ਪਿੰਡ ਨੂੰ ਕਿਹੜੀ ਸੁਵਿਧਾ ਦੇਣੀ ਹੈ, ਕਿਹੜੀ ਨਹੀਂ, ਜਦ ਕਿ ਉੱਥੋਂ ਦੀ ਪੰਚਾਇਤ ਹੈ ਜਿਹੜੀ ਮੌਜੂਦਾ ਪੰਚਾਇਤ ਜਾਂ ਸਾਬਕਾ ਪੰਚਾਇਤ ਅਜੇ ਬੈਠੀ ਹੈ, ਉਹਦੇ ਮੈਂਬਰ ਜਿਉਂਦੇ ਜਾਗਦੇ ਬੈਠੇ ਨੇ, ਉਹਨਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਮੰਗ ਹੈ ਜਿਹੜੀ ਉਹ ਬੀਡੀਪੀਓ ਨੂੰ ਨਹੀਂ ਕੀਤੀ ਗਈ। ਕੈਮਰਾਮੈਨ ਕਹਿੰਦੇ ਦੇ ਨਾਲ ਮੈਂ ਗਗਨ ਸਿੱਧੂ, ਲਿਵ ਔਨ ਮੁਕਤਸਰ ਸਾਹਿਬ।